ਹਾਂ ਵੀ ਰਿਸ਼ਤੇਦਾਰੋ, ਕਰਜ਼ਾ ਲਾਹਤਾ ਜੱਟ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਸਾਉਣ ਵਾਲੀ ਫੈਮਿਲੀ Daaku Family ਨੂੰ ਤੁਸੀਂ ਸਾਰੇ ਜਾਣਦੇ ਹੋਵੋਗੇ। Daaku Family ਨੂੰ ਪਿਆਰ ਤੇ ਸਪੋਰਟ ਕਰਨ ਵਾਲੇ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਦੇਣਾ। ਆਪਾਂ ਸਾਰੇ ਜਾਣਦੇ ਕਿ Daaku Family ਨੂੰ ਕੁਝ ਟਾਈਮ ਪਹਿਲਾਂ ਬਹੁਤ ਵੱਡਾ ਘਾਟਾ ਪਿਆ ਸੀ। ਡਾਕੂ ਵੀਰ ਦੇ ਪਿਤਾ ਜੀ ਇਹ ਜਹਾਨ ਛੱਡ ਕੇ ਚਲੇ ਗਏ ਸੀ। ਉਸ ਤੋਂ ਥੋੜੇ ਟਾਈਮ ਬਾਅਦ ਹੀ ਡਾਕੂ ਵੀਰ ਨੇ ਆਪਣਾ ਵਿਆਹ ਕਰਵਾ ਲਿਆ ਤੇ ਵਿਆਹ ਤੋਂ ਬਾਅਦ ਲੋਕ ਇਹਨਾਂ ਦੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ Daaku Family ਨੇ ਦੱਸਿਆ ਕਿ ਉਹਨਾਂ ਨੇ ਆਪਣੇ ਪਿਤਾ ਜੀ ਦਾ ਸੁਪਨਾ ਪੂਰਾ ਕਰ ਦਿੱਤਾ ਹੈ। ਡਾਕੂ ਵੀਰ ਦੇ ਪਿਤਾ ਦਾ ਸੁਪਨਾ ਸੀ ਕਿ ਉਹਨਾਂ ਦਾ ਕਰਜ਼ਾ ਲੱਥ ਜਾਵੇ। ਸੋ ਫਾਈਨਲੀ ਡਾਕੂ ਵੀਰ ਨੇ ਆਪਣੇ ਪਿਤਾ ਦਾ ਸੁਪਨਾ ਪੂਰਾ ਕੀਤਾ ਅਤੇ ਆਪਣੇ ਸਿਰ ਉੱਤੋਂ ਸਾਰਾ ਕਰਜ਼ਾ ਉਤਾਰ ਦਿੱਤਾ। ਇਸੇ ਦੇ ਚਲਦੇ ਪੂਰੀ Daaku Family ਆਪਣੇ ਰਿਸ਼ਤੇਦਾਰਾਂ ਨੂੰ ਰਿਪਲਾਈ ਕਰਦੀ ਹੋਈ ਦਿਖਾਈ ਦਿੱਤੀ। Daaku Family ਨੇ ਕਿਹਾ ਕਿ ਹਾਂ ਬਈ ਰਿਸ਼ਤੇਦਾਰੋ, ਅਸੀਂ ਆਪਣਾ ਸਾਰਾ ਕਰਜ਼ਾ ਉਤਾਰ ਦਿੱਤਾ, ਕਿਉਂਕਿ ਤੁਸੀਂ ਸਾਰੇ ਜਾਣਦੇ ਕਿ Daaku Family ਨੂੰ ਬਹੁਤ ਹੀ ਨੈਗੇਟਿਵਿਟੀ ਦਾ ਸਾਹਮਣਾ ਕਰਨਾ ਪਿਆ ਸੀ। ਸੋ Daaku Family ਦਾ ਵੀ ਆਪਣੇ ਹੇਟਰਸ ਨੂੰ ਰਿਪਲਾਈ ਕਰਨਾ ਤਾਂ ਬਣਦਾ ਹੀ ਸੀ। ਤੁਸੀਂ ਵੀ Daaku Family ਨੂੰ ਵਧਾਈਆਂ ਜ਼ਰੂਰ ਦੇਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।